ਲਓ ਜੀ ਦੋਸਤੋ, ਅਸੀਂ ਅੱਜ ਨਾ ਆਪਣੀ ਤਜਿੰਦਰ ਕੌਰ ਹੀਰ, ਪਿਆਰ ਨਾਲ ਅਸੀਂ ਇਹਨਾਂ ਨੂੰ ਹੀਰ ਬੋਲਦੇ ਹਾਂ ਔਰ ਹੈ ਵੀ ਇਹ ਹੀਰ ਹੀ ਨੇ, ਤੇ ਅਸੀਂ ਇਹਨਾਂ ਦੇ ਘਰ ਆਏ, ਇਹਨਾਂ ਨੇ ਸਾਨੂੰ ਲੰਚ ਤੇ ਬੁਲਾਇਆ ਸੀ। ਮੇਰੇ ਨਾਲ ਅ, ਸਤਨਾਮ ਸਿੰਘ ਜੀ ਮੂਧਲ, ਜਿਹੜੇ ਜਰਨਲਿਸਟ ਵੀ ਨੇ ਤੇ ਐਕਟਰ ਵੀ ਨੇ ਤੇ ਰਾਈਟਰ ਵੀ ਨੇ, ਤੇ ਅੱਜ ਅਸੀਂ ਇੰਜੋਏ ਕਰ ਰਹੇ ਹਾਂ, ਜਸਟ ਫਨ। ਮੈਨੂੰ ਕਹਿ ਰਹੇ ਤੁਸੀਂ ਬਹੁਤ ਅੱਛਾ ਗਾਉਂਦੇ ਹੋ, ਚਲੋ ਅਸੀਂ ਰਲ ਕੇ ਗਾਉਂਦੇ ਹਾਂ। ਮੈਂ ਕਿਹਾ ਠੀਕ ਹੈ। ਤੇ ਢੋਲਕੀ ਵੀ ਮੈਂ ਪਲੇ ਕਰ ਰਹੀ ਹਾਂ, ਮੈਮ ਚਿਮਚਾ ਚਿਮਚਾ ਪਲੇ ਕਰ ਰਹੇ ਆ, ਤੇ ਅਸੀਂ ਤੁਹਾਨੂੰ ਇੱਕ ਹਾਂ ਮੈਮ ਚਿਮਚਾ।
ਚਿਮਚਾ ਹੁਣ ਚਿਮਚਾ ਵਿਖਾਓ ਨਾ, ਚਿਮਚਾ ਵਿਖਾਓ ਨਾ।
ਤੇ ਅੱਜ ਗੁਰਮੀਤ ਬਾਵਾ ਜੀ ਦਾ ਗੀਤ ਅਹ, ਉਹਨਾਂ ਦਾ ਗਾਇਆ ਹੋਇਆ ਸ਼ੀਸ਼ ਮਹਿਲ ਤੋਂ, ਤੇ ਸੁਣ ਕੇ ਤੁਸੀਂ ਵੀ ਕਮੈਂਟ ਕਰਿਓ ਕਿੱਦਾਂ ਦਾ ਲੱਗਾ।
ਡਿੱਗ ਪਈ ਨੀ ਗੋਰੀ ਸੀਸ ਮਹਿਲ।
ਚਲੋ ਸ਼ੁਰੂ ਕਰਦੇ ਆ। ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਪਾ ਦਿਓ ਨੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ, ਪਾ ਦਿਓ ਨੀ ਮੇਰੇ ਮਾਹੀਏ ਜੀ ਨੂੰ ਚਿੱਠੀਆਂ। ਜਾ ਪਹੁੰਚੀ ਚਿੱਠੀ ਵਿੱਚ ਨੀ ਕਚਹਿਰੀ ਤੇ, ਜਾ ਪਹੁੰਚੀ ਚਿੱਠੀ ਵਿੱਚ ਨੀ ਕਚਹਿਰੀ ਤੇ, ਫੜ ਲਈ ਨੀ ਮਾਹੀਏ ਲੰਮੀ ਬਾਂਹ ਕਰਕੇ, ਫੜ ਲਈ ਨੀ ਮਾਹੀਏ ਲੰਮੀ ਬਾਂਹ ਕਰਕੇ, ਫੜ ਲਈ ਨੀ ਮਾਹੀਏ ਪੱਟਾਂ ਉੱਤੇ ਧਰ ਕੇ, ਫੜ ਲਈ ਨੀ ਮਾਹੀਏ ਪੱਟਾਂ ਉੱਤੇ ਧਰ ਕੇ।
ਤੋ ਲੈ ਲੈ ਲਈਆਂ ਨੀ ਮਾਹੀਏ ਸਭ ਕੋਲ ਸੁੱਤੀਆਂ।
ਲਓ ਜੀ ਦੋਸਤੋ, ਇਹ ਬਸ ਹਾਂ, ਮੈਮ ਤਾਂ ਕਹਿ ਰਹੇ ਅਸੀਂ ਹੋਰ ਗਾਈਏ, ਪਰ ਅਸੀਂ ਤੁਹਾਡੇ ਕਮੈਂਟ ਤੋਂ ਬਿਨਾਂ ਹੋਰ ਨਹੀਂ ਗਾ ਸਕਦੇ। ਜੇ ਤੁਸੀਂ ਕਮੈਂਟ ਕਰੋਗੇ ਕਿ ਅਸੀਂ ਇਹ ਗੀਤ ਤੁਹਾਨੂੰ ਪੂਰਾ ਸੁਣਾਈਏ ਤੇ ਜ਼ਰੂਰ ਅ, ਅਸੀਂ ਕੱਲ੍ਹ ਹੀ ਗਾ ਦਾਂਗੇ। ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ, ਸਾਡੀ ਜੋੜੀ ਕਿੱਦਾਂ ਦੀ ਲੱਗੀ ਤੁਹਾਨੂੰ। ਤੇ
ਹਾਂ, ਜੇ ਤੁਹਾਨੂੰ ਸਾਡੀ ਜੋੜੀ ਪਸੰਦ ਆਏਗੀ ਫਿਰ ਅਸੀਂ ਕੰਟੀਨਿਊ ਕਰਾਂਗੇ, ਨਹੀਂ ਆਏਗੀ ਤਾਂ ਵੀ ਕਰਾਂਗੇ।
ਨਹੀਂ ਆਏਗੀ ਤਾਂ ਵੀ ਕਰਾਂਗੇ, ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ।
ਓਏ, ਵੈਰੀ ਗੁੱਡ।